ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਇੱਕ ਸੋਨਾਲੀਕਾ ਟਰੈਕਟਰ ਸੇਲ ਲਈ ਲੈ ਕੇ ਆਏ ਜੀ। ਸੱਠ ਪਾਵਰ ਆ ਬਾਈ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਕੋਈ ਬਾਈ ਦਾ ਟਰੈਕਟਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਟਰੈਕਟਰ ਰੱਖੇ ਹੋਏ ਬਾਈ ਦੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਠੀਕ ਹੈ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਹਰਮੇਲ ਸਿੰਘ ਹੈ ਜੀ, ਪਿੰਡ ਹਮੀਰਗੜ੍ਹ ਹੈ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ, ਨੇੜਾ।
ਹੂੰ ਠੀਕ ਹੈ। ਤਹਿਸੀਲ ਬਾਈ? ਨੇੜੇ ਆਪਾਂ ਨੂੰ ਭਗਤਾ ਬਾਈ ਕਾ ਹਨਾ, ਜਲਾਲ ਵੀ ਨੇੜੇ ਰਹਿ ਜਾਂਦਾ ਨਾ।
ਹਾਂਜੀ, ਭਗਤਾ ਭਾਈ ਕਾ ਜੀ। ਹਾਂਜੀ, ਵਿਚਾਲੇ ਹੈ ਜੀ ਦੋਨਾਂ ਦੇ।
ਓਕੇ ਬਾਈ, ਮੋਬਾਈਲ ਨੰਬਰ ਬੋਲ।
ਇਕਿਆਸੀ ਚਾਰ ਸੌ ਬਾਹਠ ਅਠਾਰਾਂ ਚਾਰ ਸੌ ਬਾਹਠ ਜੀ।
ਠੀਕ ਹੈ ਬਾਈ। ਬਾਈ ਜਿਹੜਾ ਟਰੈਕਟਰ ਦੇਖਦੇ ਆ ਆਪਣੇ ਤੁਹਾਡੇ ਨਾਮ ਆ ਹਨਾ ਬਾਈ?
ਹਾਂਜੀ, ਆ ਸਾਡੇ ਨਾਲ ਜੀ ਇਹ।
ਠੀਕ ਆ ਬਾਈ, ਆਪਣਾ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ?
ਨਹੀਂ ਜੀ, ਆਪਣਾ ਤਾਂ ਘਰ ਹੀ ਰੱਖਿਆ ਹੋਇਆ ਸੀਗਾ ਜੀ ਇਹ। ਪਝੱਤਰ ਹਾਰਸ ਪਾਵਰ ਕਰਾਇਆ ਵਾ ਜੀ ਇਹ।
ਠੀਕ ਆ ਬਾਈ। ਓਕੇ,
ਹਾਂਜੀ, ਥ੍ਰੀ ਸਪੀਡ ਕਰਾਇਆ ਵਾ ਆਪਣਾ।
ਥ੍ਰੀ ਸਪੀਡ ਕਰਾਇਆ ਵਾ।
ਹਾਂਜੀ, ਇੱਕ ਲੈਫਟ ਪੰਪ ਨਵਾਂ ਲੱਗਿਆ ਹੋਇਆ ਜੀ ਇਹਦੇ।
ਤੇ ਇੱਕ ਹੋਰ ਕੀ ਦੱਸਿਆ ਸੀ? ਓਕੇ ਬਾਈ, ਠੀਕ ਆ।
ਹਾਂਜੀ, ਇਹ ਤੇਰਾਂ ਮਾਡਲ ਹੈ ਜੀ।
ਕਿੰਨਾ ਮਾਡਲ ਆ ਬਾਈ ਇਹ? ਤੇਰਾਂ ਮਾਡਲ ਤੇ ਡੀ I ਸੱਠ ਸੋਨਾਲੀਕਾ ਹਨਾ, ਆਰ ਐਕਸ ਬਾਈ।
ਹਾਂਜੀ ਹਾਂਜੀ ਹਾਂਜੀ, ਟਾਇਰ ਵੀ ਦਿਖਾ ਦਿਓ ਜੀ।
ਮਾਡਲ ਚੈੱਕ ਕਰ ਲਓ ਬਾਈ, ਆ ਸ਼ੋਅ ਤੇ ਲਿਖਿਆ ਵਾ ਮਾਡਲ। ਠੀਕ ਆ, ਲੈ ਸੋਨਾਲੀਕਾ ਸੱਠ ਆ ਬਾਈ। ਤੇ ਟਾਇਰਾਂ ਦੀ ਕੰਡੀਸ਼ਨ ਮੂਹਰਲਿਆਂ ਦੀ ਚੈੱਕ ਕਰ ਲਓ, ਕਿੰਨੇ ਪਰਸੈਂਟ ਹੋਣਗੇ ਬਾਈ ਇਹ?
ਹੈਗੇ ਜੀ ਸੱਠ ਪੈਸੇ ਟਾਇਰ ਜੀ,
ਸੱਠ ਪੈਸੇ ਹਨਾ। ਤੇ ਇਧਰਲੇ ਵੀ ਟਾਇਰ ਦਿਖਾ।
ਵੱਧ ਹੋਣਗੇ ਜੀ, ਘੱਟ ਨਹੀਂ। ਹਾਂਜੀ, ਮਗਰਲੇ ਹੈਗੇ ਅੱਸੀ ਪੈਸੇ ਟਾਇਰ ਜੀ, ਐਮ ਆਰ ਐਫ ਦੇ ਜੀ।
ਹਾਂ, ਸੱਠ ਦੇ ਆਸ-ਪਾਸ ਹੈਗੇ ਆ ਬਾਈ। ਮਗਰਲੇ ਠੀਕ ਆ, ਮਗਰਲੇ ਕਿੰਨੇ? ਅੱਸੀ ਪਰਸੈਂਟ ਹਨਾ।
ਹਾਂਜੀ,
ਹੂੰ ਤੇ ਮੂਹਰਲੇ ਕਿਹੜੀ ਕੰਪਨੀ ਦੇ ਆ?
ਮੂਹਰਲੇ ਪੋਲੋ ਦੇ ਜੀ, ਮਗਰਲੇ ਐਮ ਆਰ ਐਫ।
ਪੋਲੋ ਦੇ ਆ ਬਾਈ। ਤੇ ਕੰਪਨੀ ਚੈੱਕ ਕਰ ਲਓ, ਮਗਰਲੇ ਐਮ ਆਰ ਐਫ ਦੇ ਆ, ਆਹ ਦੇ ਮਾਰਕ ਆ।
ਹਾਂਜੀ,
ਤੇ ਲੈਫਟ ਲੂਫਟ ਕਿਵੇਂ ਆ ਫਿਰ ਸਾਰੀ?
ਪੂਰਾ ਓਕੇ ਹੈ ਜੀ ਕੰਮ, ਕੁਛ ਮਰਜ਼ੀ ਪਾ ਲੇ ਜੀ ਬੰਦਾ।
ਠੀਕ ਆ। ਗੇ ਗੇਅਰ ਗੂਰ
ਲੈਫਟ ਪੰਪ ਵੀ ਨਵਾਂ ਵਾਲਾ, ਗੇਅਰ ਵੀ ਓਕੇ ਹੈ ਜੀ, ਸਾਰਾ ਕੁਛ ਸਾਰਾ ਕੁਛ ਓਕੇ ਜੀ, ਫੁੱਲ ਗਾਰੰਟੀ ਵਾਲਾ ਟਰੈਕਟਰ ਹੈ ਜੀ।
ਇੰਜਣ ਉਂਜਣ ਸਾਰਾ ਕੁਝ ਓਕੇ ਆ? ਠੀਕ ਆ ਬਾਈ,
ਹਾਂਜੀ, ਬਾਹ ਕੇ ਲੈ ਜੇ ਬੇਸ਼ੱਕ ਕੋਈ ਚੀਜ਼ ਜਦੋਂ ਮਰਜ਼ੀ।
ਠੀਕ ਆ ਬਾਈ।
ਹਾਂਜੀ
ਬਾਈ ਕਹਿੰਦਾ ਆ ਜਿਓ, ਕੋਈ ਚੱਕਰ ਨਹੀਂ, ਰੋਟਾਵੇਟਰ ਪਾ ਲਓ, ਹਲ ਪਾ ਲਓ, ਜਿਹੜਾ ਕੁਛ ਮਰਜ਼ੀ ਜੀ ਕਰਦਾ ਬਾਈ ਕਹਿੰਦਾ ਪਾ ਲਓ। ਥ੍ਰੀ ਸਪੀਡ ਆ ਜਿਹੜਾ ਬਾਈ ਉਹਨਾਂ ਦਾ ਕਰਵਾਇਆ ਵਾ ਹਨਾ ਟਰੈਕਟਰ ਦੀ ਜਿਹੜੀ ਕੰਡੀ।
ਹਾਂਜੀ, ਅਸੀਂ ਆਪ ਕਰਾਇਆ ਜੀ, ਦੋ ਸਾਲ ਹੋ ਗਏ।
ਠੀਕ ਆ ਬਾਈ, ਇੰਜਣ ਉਂਜਣ ਗੇਅਰ ਓਕੇ। ਤੇ ਰੰਗ ਦੇਖੋ ਬਾਈ, ਰੰਗ ਵੀ ਪੂਰਾ ਪਿਆ ਹਨਾ।
ਹਾਂਜੀ ਹਾਂਜੀ,
ਹੂੰ ਕਿੰਨੇ ਕੁ ਕਿੱਲਿਆਂ ਦੀ ਵਾਹੀ ਆਪਣੀ?
ਆਪਣੇ ਕੋਲ ਤਿੰਨ ਟਰੈਕਟਰ ਹੈ ਜੀ।
ਤਿੰਨ ਟਰੈਕਟਰ ਆ।
ਹਾਂਜੀ, ਤਿੰਨ।
ਇੱਕ ਬਾਈ ਕੋਲੇ ਇੱਧਰ ਖੜਾ ਜੌਂਡੀਅਰ ਹਨਾ ਬਾਈ, ਤੇ ਇੱਕ ਬਾਈ ਕੋਲੇ ਹੈਗਾ ਅਰਜਨ।
ਹਾਂਜੀ ਹਾਂਜੀ, ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਹਾਂ, ਪੰਜਾਹ ਪਚਵੰਜਾ ਕਿੱਲਿਆਂ ਦੀ।
ਠੀਕ ਆ ਬਾਈ। ਤੇ ਓਕੇ, ਪੰਜਾਹ ਪਚਵੰਜਾ ਕਿੱਲਿਆਂ ਦੀ ਖੇਤੀ ਆ। ਖੈਰ ਟਰੈਕਟਰ ਵੀ ਬਾਈ ਕੋਲੇ ਸਾਰੇ ਸਿਰੇ ਦੀ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ,
ਸੋਨਾਲੀਕਾ ਬਾਈ ਦੇਖੋ, ਕੰਡੀਸ਼ਨ ਓਕੇ, ਚੱਲਦਾ ਓਕੇ, ਜਦੋਂ ਮਰਜ਼ੀ ਬਾਈ ਕਹਿੰਦਾ ਆਓ ਤੇ ਵਾਹ ਕੇ ਦੇਖ ਲਓ, ਰੋਟਾਵੇਟਰ ਪਾ ਕੇ ਦੇਖ ਲਓ। ਠੀਕ ਆ।
ਹੁਣ ਦੱਸਤਾ ਸੀ
ਹੂੰ ਤੇ ਮੁੱਲ ਕੀ ਰਹੂ? ਜਾਇਜ਼ ਜਾਇਜ਼ ਜਿਹਾ ਮੁੱਲ ਇਹਦਾ
ਸਵਾ ਚਾਰ ਲੱਖ ਹੈ ਜੀ।
ਸਵਾ ਚਾਰ ਲੱਖ, ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਹੋ ਜੂਗਾ ਜੀ।
ਠੀਕ ਆ ਬਾਈ, ਸਵਾ ਚਾਰ ਲੱਖ ਦਾ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਠੀਕ ਆ, ਵੀਡੀਓ ਵੇਖ ਕੇ ਆਉਂਗੇ ਬਾਈ ਕਹਿੰਦਾ ਕੋਈ ਨਹੀਂ, ਵਧੀਆ ਮਾਨਤਾਨ ਕਰ ਦਾਂਗੇ। ਸਟੀਅਰਿੰਗ ਦਾ ਪਾਵਰ ਆ ਹਨਾ, ਸਾਰਾ ਕੁਝ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਇੰਜਣ ਦਾ ਰੰਗ ਦੇਖੋ ਬਾਈ, ਓਕੇ ਪਿਆ ਹੈਗਾ, ਸ਼ੋ ਸ਼ੋ ਦਾ ਰੰਗ ਸਾਰਾ ਕੁਝ ਓਕੇ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਟਰੈਕਟਰ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।